ਤੁਸੀਂ ਆਪਣੀ ਆਤਮਿਕ ਸੁੱਖ ਦੇ ਵਾਸਤੇ, ਆਪਣੀ ਆਤਮਿਕ ਸ਼ਾਂਤੀ ਦੇ ਵਾਸਤੇ ਆਪਣੇ ਧਾਰਮਿਕ ਸਥਾਨ ਬਣਾਉਂਦੇ ਹੋ, ਬੜਾ ਚੰਗਾ ਹੈ, ਪਰ ਸਮੇਂ ਦਾ ਜ਼ੋਰ ਹੈ ਸਾਧ ਸੰਗਤ ਜੀ। ਓਹੋ, ਜੇ ਆਖੀਏ ਨਾ ਸਾਰੀਆਂ ਗੱਲਾਂ ਤੁਹਾਡੇ ਵੱਸ ਵੀ ਨਹੀਂ, ਸਾਰੀਆਂ ਗੱਲਾਂ ਪਰਮੇਸ਼ਰ ਦੇ ਵੱਸ ਵੀ ਨਹੀਂ। ਇਹ ਆਪਾਂ ਬਣਾਉਂਦੇ ਆ ਏਕਤਾ, ਪ੍ਰੇਮ, ਪਿਆਰ, ਆਤਮਿਕ ਸੁੱਖ, ਆਤਮਿਕ ਸ਼ਾਂਤੀ ਦੇ ਵਾਸਤੇ, ਤੇ ਹੋ ਕੀ ਜਾਂਦਾ ਹੈ? ਇੱਥੋਂ ਫਿਰ ਨਿੰਦਿਆ, ਚੁਗਲੀ, ਈਰਖਾ ਮਿਲਦੀ ਹੈ ਧਾਰਮਿਕ ਸਥਾਨਾਂ ਤੋਂ ਸਾਧ ਸੰਗਤ ਜੀ। ਉਲਟੋ ਕੰਮ ਹੋ ਗਿਆ, ਉਲਟ ਹੋ ਗਿਆ ਗੁਰੂ ਦੇ ਪਿਆਰੇ, ਉਲਟ ਹੋ ਗਿਆ। ਤੁਸੀਂ ਸੈਂਕੜੇ, ਹਜ਼ਾਰਾਂ, ਲੱਖਾਂ, ਕਰੋੜਾਂ ਰੁਪਏ ਲਾਣ ਡਏ ਹੋ ਤੇ ਲਾ ਕੇ ਖਿਮਾ ਰੱਖਣਾ, ਮਾਰਗ ਇਹੀ ਏ, ਪਰ ਫਸਾਦ ਦਾ ਘਰ ਬਣ ਜਾਂਦਾ ਸਾਧ ਸੰਗਤ ਜੀ, ਫਸਾਦ ਦਾ ਘਰ ਬਣ ਜਾਂਦਾ ਸਾਧ ਸੰਗਤ ਜੀ। ਰਾਜੇ ਹਰੀ ਚੰਦ ਨੇ ਕੋਈ ਮੰਦਰ ਨਹੀਂ ਸੀ, ਕੋਈ ਮਸੀਤ ਨਹੀਂ ਸੀ, ਕੋਈ ਗੁਰਦੁਆਰਾ ਨਹੀਂ ਸੀ, ਕੋਈ ਧਾਰਮਿਕ ਸਥਾਨ ਨਹੀਂ ਸੀ। ਆਪਣੇ ਜਤ ਦੇ ਨਾਲ, ਆਪਣੇ ਸੱਤ ਦੇ ਨਾਲ, ਆਪਣੇ ਬੋਲ ਦੇ ਨਾਲ, ਆਪਣੇ ਤੋਲ ਦੇ ਨਾਲ, ਆਪਣੀ ਸੱਚਾਈ ਦੇ ਨਾਲ ਭਗਵਾਨ ਨੂੰ ਸ਼ਮਸ਼ਾਨ ਭੂਮੀ 'ਚ ਹੀ ਪ੍ਰਗਟ ਕਰ ਦਿੱਤਾ ਸਾਧ ਸੰਗਤ ਜੀ। ਆਹ ਸੀ ਤੁਹਾਡੀ ਗੱਲ ਗੁਰੂ ਦੇ ਪਿਆਰਿਓ। ਭਗਵਾਨ ਕਿਸੇ ਥਾਂ ਦਾ ਮੁਹਤਾਜ ਨਹੀਂ, ਭਗਵਾਨ ਗੁਰਦੁਆਰਿਆਂ ਦਾ ਮੁਹਤਾਜ ਨਹੀਂ, ਭਗਵਾਨ ਮੰਦਰਾਂ ਦਾ ਮੁਹਤਾਜ ਨਹੀਂ, ਭਗਵਾਨ ਜਾਤ ਪਾਤ ਦਾ ਮੁਹਤਾਜ ਨਹੀਂ, ਭਗਵਾਨ ਛੋਟੇ ਤੇ ਵੱਡੇ ਦਾ ਮੁਹਤਾਜ ਨਹੀਂ। ਉਹਨੂੰ ਜਿਹੜਾ ਕੋਈ ਯਾਦ ਕਰਦਾ ਉੱਥੇ ਹੀ ਪ੍ਰਗਟ ਹੋ ਜਾਂਦਾ ਸਾਧ ਸੰਗਤ ਜੀ। ਪਰ ਅੰਦਰੋਂ ਤੇ ਹੋਈ ਹੈ ਨਾ ਸਾਧ ਸੰਗਤ ਜੀ, ਅੰਦਰ ਤੋਂ ਹੋਏ ਨਾ ਗੁਰੂ ਦੇ ਪਿਆਰੇ, ਉੱਥੇ ਪ੍ਰਗਟ ਕਰਤਾ ਗੁਰੂ ਦੇ ਪਿਆਰਿਓ। ਇਸ ਵਾਸਤੇ ਆਪ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਸੱਜਣੋ, ਰਾਜੇ ਹਰੀ ਚੰਦ ਦਾ ਇਤਿਹਾਸ ਜਿੰਨਾ ਚਿਰ ਤੁਸੀਂ ਚੰਦ ਹੈ, ਅਸਮਾਨ ਹੈ, ਜ਼ਮੀਨ ਤੇ ਸੂਰਜ ਹੈ, ਗੁਰਬਾਣੀ ਪੜ੍ਹਦੇ ਰਹੋਗੇ, ਹਰੀ ਚੰਦ ਦਾਨ ਕਰੇ ਜਸ ਲੇਵੈ ਦੇ ਵਾਕ ਅਨੁਸਾਰ ਤੁਸੀਂ ਪੜ੍ਹਦੇ ਸੁਣਦੇ ਰਹੋਗੇ।